ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਕੀ ਹੋਇਆ ਜੀ, ਅੱਜ ਲੱਗੀ ਬਹੁਤ ਜ਼ਿਆਦਾ ਭੁੱਖ ਤੇ ਸੋਚਿਆ ਚਲੋ ਚਾਹ ਨਾਲ ਬ੍ਰੈਡ ਹੀ ਖਾ ਲੈਂਦੇ ਹਾਂ, ਪਰ ਜਦੋਂ ਫਰਿੱਜ ਖੋਲ੍ਹ ਕੇ ਦੇਖੀ ਤਾਂ ਬ੍ਰੈਡ ਵੀ ਉਹ ਮਿਲੇ ਜਿਨ੍ਹਾਂ ਨੂੰ ਆਪਾਂ ਖਾਂਦੇ ਨਹੀਂ ਹੁੰਦੇ, ਨੀਚਲੇ ਵਾਲੇ ਬਿਲਕੁਲ ਮੋਟੇ ਜਿਹੇ ਬ੍ਰੈਡ ਕਹਿ ਕੇ ਆਪਾਂ ਸਾਈਡ 'ਤੇ ਰੱਖ ਦਿੰਦੇ ਹਾਂ ਜਾਂ ਕਈ ਵਾਰੀ ਆਪਾਂ ਇਹਨਾਂ ਨੂੰ ਸੂੜੇ ਵਿੱਚ ਵੀ ਪਾ ਦਿੰਦੇ ਹਾਂ। ਤੇ ਆਪਾਂ ਸੋਚਿਆ ਚਲੋ ਅੱਜ ਇਹਨਾਂ ਦਾ ਹੀ ਕੁਛ ਬਣਾਉਣੇ ਆ। ਤਾਂ ਆਪਾਂ ਕੀ ਕੀਤਾ, ਜਿੰਨੇ ਵੀ ਇਹ ਬ੍ਰੈਡ ਸੀ ਦੋ ਤਿੰਨ ਸਾਰੇ ਲੈ ਲਏ ਤੇ ਇਹਨਾਂ ਉੱਪਰ ਥੋੜ੍ਹਾ ਜਿਹਾ ਪਾਣੀ ਪਾ ਕੇ ਤੇ ਇਹਨੂੰ ਭਿਉਂ ਕੇ ਰੱਖ ਦਿੱਤਾ ਆਪਾਂ ਤਿੰਨ ਚਾਰ ਮਿੰਟ ਲਈ, ਕਿਉਂਕਿ ਇਹ ਕਾਫੀ ਸਖਤ ਹੋ ਚੁੱਕੇ ਸੀਗੇ। ਤੇ ਆਪਾਂ ਇਹਨਾਂ ਨੂੰ ਹੁਣ ਭਿਉਂ ਕੇ ਰੱਖ ਦਾਂਗੇ ਤਾਂ ਕਿ ਇਹ ਹੌਲੀ ਹੌਲੀ ਪੋਲੇ ਜਿਹੇ ਹੋ ਜਾਣ। ਤੇ ਉਸ ਤੋਂ ਬਾਅਦ ਆਪਾਂ ਕਰਾਂਗੇ ਜੀ ਆਲੂ ਦਾ ਕੱਦੂਕਸ। ਤੇ ਆਲੂ ਤੁਸੀਂ ਲੈ ਲੈਣਾ, ਪਰ ਇਹ ਤੁਹਾਡੀ ਮਰਜ਼ੀ ਹੈ, ਇਹਨੂੰ ਤੁਸੀਂ ਸਕਿੱਪ ਵੀ ਕਰ ਸਕਦੇ ਹੋ ਜੇ ਤੁਹਾਨੂੰ ਨਹੀਂ ਵਧੀਆ ਲੱਗਦਾ। ਕਈ ਵਾਰੀ ਕੀ ਹੁੰਦਾ, ਜਦੋਂ ਬੰਦੇ ਨੂੰ ਭੁੱਖ ਲੱਗਦੀ ਹੈ ਤਾਂ ਉਸ ਟਾਈਮ ਘਰ ਦੇ ਵਿੱਚ ਕੋਈ ਚੀਜ਼ ਖਾਣ ਨੂੰ ਨਹੀਂ ਮਿਲਦੀ, ਤੇ ਅੱਜ ਆਪਣੇ ਨਾਲ ਵੀ ਉਸੇ ਤਰ੍ਹਾਂ ਹੀ ਹੋਇਆ। ਤੇ ਇਹਦੀ ਆਪਾਂ ਬਹੁਤ ਹੀ ਵਧੀਆ ਜਿਹੀ ਚੀਜ਼ ਤਿਆਰ ਕਰਾਂਗੇ ਜਿਹਨੂੰ ਖਾ ਕੇ ਤੁਹਾਡਾ ਮਨ ਖੁਸ਼ ਹੋ ਜਾਊਗਾ ਤੇ ਬਿਲਕੁਲ ਇਹ ਚੀਜ਼ ਦਾ ਜਿਹੜਾ ਟੇਸਟ ਹੈ ਉਹ ਐਕਸਟਰਾ ਜਿਹਾ ਹੋਊਗਾ। ਇਹ ਕਰਕੇ ਆਪਾਂ ਆਲੂ ਦਾ ਕੱਦੂਕਸ ਇਹਨੂੰ ਆਪਾਂ ਧੋ ਲਿਆ ਜੀ। ਉਸ ਤੋਂ ਬਾਅਦ ਆਪਾਂ ਇਹਦੇ ਲਈ ਲਵਾਂਗੇ ਹੁਣ ਜਿਹੜੇ ਆਪਣੇ ਬ੍ਰੈਡ ਭਿਉਂ ਕੇ ਰੱਖੇ ਹੋਏ ਸੀ, ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਹੱਥਾਂ ਦੇ ਨਾਲ ਮਸਲ ਜੇ ਲਵਾਂਗੇ ਬਿਲਕੁਲ, ਕਿਉਂਕਿ ਦੇਖੋ ਇਹ ਹੁਣ ਵੀ ਹਜੇ ਵੀ ਥੋੜ੍ਹੇ ਜਿਹੇ ਸਖਤ ਪਏ ਆ ਵਿੱਚ ਵਿੱਚ ਕੇ। ਤੇ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਥੋੜ੍ਹਾ ਜਿਹਾ ਪਾਣੀ ਲਗਾ ਕੇ, ਜੇ ਪਾਣੀ ਦੀ ਲੋੜ ਹੋਵੇ ਤੁਸੀਂ ਹੋਰ ਲਗਾ ਲਿਓ। ਤਾਂ ਆਪਾਂ ਇਹਦੇ ਵਿੱਚ ਪਾਤੇ ਜੀ ਆਲੂ। ਇਹ ਆਲੂ ਵੀ ਆਪਣੇ ਗਿੱਲੇ ਸੀ ਕਿਉਂਕਿ ਆਪਾਂ ਧੋਤੇ ਹੋਏ ਸੀ। ਉਸ ਤੋਂ ਬਾਅਦ ਆਪਾਂ ਇਹਦੇ ਲਈ ਕੱਟੇ ਜੀ ਪਿਆਜ਼, ਜ਼ਿਆਦਾ ਬਰੀਕ ਨਹੀਂ ਕੱਟਣੇ, ਜ਼ਿਆਦਾ ਮੋਟੇ ਨਹੀਂ ਕੱਟਣੇ। ਤੇ ਫਿਰ ਆਪਾਂ ਲੈ ਲਈਆਂ ਚਾਰ ਪੰਜ ਹਰੀਆਂ ਮਿਰਚਾਂ ਤੇ ਥੋੜ੍ਹਾ ਜਿਹਾ ਇਹਦੇ ਵਿੱਚ ਪਾਇਆ ਜੀ ਆਪਾਂ ਅੱਧੀ ਕੁ ਕੌਲੀ ਬੇਸਣ, ਤੇ ਫਿਰ ਇਹਦੇ ਵਿੱਚ ਆਪਾਂ ਕੌਲੀ ਦਾ ਚੌਥਾ ਹਿੱਸਾ ਪਾਵਾਂਗੇ ਮੈਦਾ। ਤੇ ਇਹ ਆਪਾਂ ਛਾਣ ਲਿਆ ਕਿਉਂਕਿ ਮੌਸਮ ਇਹੋ ਜਿਹਾ ਚੱਲ ਰਿਹਾ, ਕੁਛ ਨਾ ਕੁਛ ਚੀਜ਼ਾਂ ਦੇ ਵਿੱਚ ਮਾੜਾ ਮੋਟਾ ਪਿਆ ਹੁੰਦਾ। ਤੇ ਉਸ ਤੋਂ ਬਾਅਦ ਆਪਾਂ ਪਾਈਏ ਜੀ ਚਿੱਲੀ ਫਲਿਕਸ, ਚਾਹੇ ਤੁਸੀਂ ਦੋ ਲਾਲ ਮਿਰਚਾਂ ਕੁੱਟ ਕੇ ਉਸੇ ਟਾਈਮ ਪਾ ਦਿਓ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਈਏ ਜੀ ਮੇਥੀ, ਫਿਰ ਇਹਦੇ ਵਿੱਚ ਆਪਾਂ ਪਾਵਾਂਗੇ ਥੋੜ੍ਹੀ ਜਿਹੀ ਹਲਦੀ, ਨਮਕ, ਲਾਲ ਮਿਰਚ, ਫਿਰ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਧਨੀਆ ਪਾਊਡਰ ਪਾਵਾਂਗੇ ਤੇ ਫਿਰ ਇਹਦੇ ਵਿੱਚ ਆਪਾਂ ਪਾਈ ਹੈ ਜੀ ਥੋੜ੍ਹੀ ਜਿਹੀ ਦੇਗੀ ਮਿਰਚ। ਤੇ ਇਹ ਚੀਜ਼ਾਂ ਤੁਸੀਂ ਜ਼ਰੂਰ ਪਾਇਓ, ਇਹਨਾਂ ਨਾਲ ਕਲਰ ਵਗੈਰਾ ਬਹੁਤ ਵਧੀਆ ਆਉਂਦਾ। ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਪਾਣੀ ਦੇ ਨਾਲ ਥੋੜ੍ਹਾ ਜਿਹਾ ਪਾ ਕੇ ਕਰ ਲਾਂਗੇ ਮਿਕਸ। ਪਾਣੀ ਤੁਸੀਂ ਪਹਿਲਾਂ ਹੀ ਬਿਲਕੁਲ ਨਹੀਂ ਪਾਉਣਾ ਕਿਉਂਕਿ ਨੀਚੇ ਆਪਣੇ ਬ੍ਰੈਡ ਹੈ ਤੇ ਜਿਹੜੇ ਆਲੂ ਹੈ ਉਹ ਗਿੱਲੇ ਹੀ ਸੀਗੇ। ਤੇ ਪਹਿਲਾਂ ਆਪਾਂ ਇਹਨਾਂ ਨੂੰ ਮਿਕਸ ਕਰਕੇ ਦੇਖਾਂਗੇ, ਜੇ ਥੋੜ੍ਹੇ ਬਹੁਤ ਪਾਣੀ ਦੀ ਜ਼ਰੂਰਤ ਪਈ ਤਾਂ ਤੁਸੀਂ ਪਾ ਲਿਓ। ਤੇ ਉਸ ਤਰੀਕੇ ਨਾਲ ਹੀ ਇਹ ਤੁਸੀਂ ਸਖਤ ਰੱਖਣਾ ਤੇ ਆਪਾਂ ਇਹਦੇ ਬਹੁਤ ਹੀ ਵਧੀਆ ਜਿਹੇ ਪਕੌੜੇ ਬਣਾਵਾਂਗੇ। ਤੇ ਜਿਹੜੇ ਪਕੌੜੇ ਬਣਨਗੇ ਇਹਦੇ, ਉਹ ਬਿਲਕੁਲ ਕੈਕਟਸ ਵਰਗੇ ਬਣਦੇ ਆ। ਕੈਕਟਸ ਦਾ ਪੌਦਾ ਹੁੰਦਾ ਜਿਵੇਂ ਕੰਡਿਆਂ ਜਿਹੇ ਵਾਲਾ ਹੁੰਦਾ ਖੜਾ, ਉਸੇ ਤਰੀਕੇ ਦੇ ਨਾਲ ਹੀ ਇਹ ਪਕੌੜੇ ਬਣਦੇ ਆ। ਜਦੋਂ ਬਣ ਜਾਂਦੇ ਆ ਬਹੁਤ ਹੀ ਜ਼ਿਆਦਾ ਵਧੀਆ ਲੱਗਦੇ ਆ ਤੇ ਟੇਸਟ ਇਹਨਾਂ ਦਾ ਬਹੁਤ ਜ਼ਿਆਦਾ ਵਧੀਆ ਆਉਂਦਾ ਹੈਗਾ। ਉਸ ਤੋਂ ਬਾਅਦ ਆਪਾਂ ਕੜਾਹੀ ਦੇ ਵਿੱਚ ਕਰਾਂਗੇ ਜੀ ਤੇਲ ਗਰਮ, ਤੇ ਫਿਰ ਤੇਲ ਗਰਮ ਤੋਂ ਬਾਅਦ ਆਪਣਾ ਜਿਹੜਾ ਮਟੀਰੀਅਲ ਸੀ ਆਪਾਂ ਕਰ ਲਿਆ ਸਾਰਾ ਤਿਆਰ। ਤੇ ਹੁਣ ਆਪਾਂ ਇਹ ਜਿਹੜੇ ਪਕੌੜੇ ਆ ਤੁਸੀਂ ਛੋਟੇ ਛੋਟੇ ਬਣਾ ਕੇ ਵਿੱਚ ਪਾਉਣੇ ਹੈਗੇ, ਕਿਉਂਕਿ ਜੇ ਤੁਸੀਂ ਜ਼ਿਆਦਾ ਮੋਟੇ ਬਣਾਓਗੇ ਤਾਂ ਉਹ ਵਿਚਕਾਰੋਂ ਕੱਚੇ ਰਹਿ ਜਾਣਗੇ, ਕਿਉਂਕਿ ਇਹ ਉੱਪਰੋਂ ਬੜੀ ਜਲਦੀ ਬਣਦੇ ਆ। ਆਪਾਂ ਇਹਨਾਂ ਵਿੱਚ ਬ੍ਰੈਡ ਪਾਏ ਹੋਏ ਆ। ਗੈਸ ਦੀ ਫਲੇਮ ਨੂੰ ਤੁਸੀਂ ਹੌਲੀ ਰੱਖਣਾ ਤੇ ਪਹਿਲਾਂ ਜ਼ਿਆਦਾ ਤੇਲ ਵੀ ਤੁਸੀਂ ਗਰਮ ਨਹੀਂ ਕਰਨਾ, ਤਾਂ ਕਿ ਇਹ ਹੌਲੀ ਹੌਲੀ ਇੱਕ ਦੋ ਮਿੰਟਾਂ ਦੇ ਵਿੱਚ ਤਿਆਰ ਹੋ ਜਾਣਗੇ। ਤੇ ਜੇ ਸਮਾਂ ਥੋੜ੍ਹਾ ਜਿਹਾ ਵੱਧ ਘੱਟ ਲੱਗਦਾ ਤਾਂ ਵੀ ਕੋਈ ਗੱਲ ਨਹੀਂ, ਤੇ ਕਿਉਂਕਿ ਜੇ ਆਪਾਂ ਇੱਕੇ ਦਮ ਹੀ ਬਹੁਤ ਤੇਜ਼ ਤੇਲ 'ਚ ਪਾ ਦਾਂਗੇ ਤਾਂ ਇਹ ਉੱਪਰੋਂ ਜਲ ਜਾਣਗੇ ਤੇ ਵਿੱਚੋਂ ਇਹ ਬਿਲਕੁਲ ਕੱਚੇ ਰਹਿ ਜਾਣਗੇ। ਇਸੇ ਤਰੀਕੇ ਨਾਲ ਆਪਾਂ ਝਟਪਟ ਵਿੱਚ ਸਾਰੇ ਪਕੌੜੇ ਕੱਢ ਲਏ ਤੇ ਆਪਾਂ ਸੋਚ ਵੀ ਨਹੀਂ ਸਕਦੇ ਕਿ ਉਹੀ ਬ੍ਰੈਡ ਸੀ ਜਿਹੜੇ ਆਪਣੇ ਖਾਣ ਨੂੰ ਬਿਲਕੁਲ ਦਿਲ ਨਹੀਂ ਕਰਦਾ ਸੀ। ਤੇ ਹੁਣ ਜਦੋਂ ਆਪਾਂ ਪਕੌੜੇ ਬਣਾ ਲਏ ਤਾਂ ਸਾਰੇ ਦੇਖਿਓ ਭੱਜ ਭੱਜ ਕੇ ਕੋਲ ਆਉਣਗੇ, ਕਿਉਂਕਿ ਖਾਣ ਵਿੱਚ ਜਦੋਂ ਇੰਨੀ ਵਧੀਆ ਚੀਜ਼ ਮਿਲ ਜੇ ਫਿਰ ਹੋਰ ਕੀ ਚਾਹੀਦਾ ਸ਼ਾਮ ਨੂੰ। ਕਈ ਵਾਰੀ ਕੀ ਹੁੰਦਾ, ਆਪਣੇ ਘਰੇ ਕੋਈ ਮਹਿਮਾਨ ਆ ਜਾਂਦਾ ਤੇ ਜਲਦੀ ਵਿੱਚ ਆਪਣੇ ਤੋਂ ਬਾਹਰੋਂ ਵੀ ਕੁਛ ਨਹੀਂ ਲਿਆਂਦਾ ਜਾਂਦਾ, ਤੇ ਇੱਕ ਬਹੁਤ ਹੀ ਸੌਖਾ ਤਰੀਕਾ ਹੈ ਜਿਹਦੇ ਨਾਲ ਤੁਸੀਂ ਪੰਦਰਾਂ ਵੀਹ ਮਿੰਟਾਂ ਦੇ ਵਿੱਚ ਚਾਹ ਦੇ ਨਾਲ ਬਹੁਤ ਹੀ ਵਧੀਆ ਜੀ ਇਹ ਪਕੌੜਿਆਂ ਦੀ ਆਈਟਮ ਤੁਸੀਂ ਤਿਆਰ ਕਰਕੇ ਅਗਲੇ ਦੇ ਸਾਹਮਣੇ ਰੱਖ ਸਕਦੇ ਹੋ। ਅਗਲਾ ਵੀ ਖੁਸ਼ ਤੇ ਤੁਸੀਂ ਵੀ ਖੁਸ਼। ਮੇਰੇ ਚੈਨਲ 'ਤੇ ਤੁਹਾਨੂੰ ਮੇਰੀਆਂ ਵੀਡੀਓ ਕਿਹੋ ਜਿਹੀਆਂ ਲੱਗਦੀਆਂ ਕਮੈਂਟ ਕਰਕੇ ਤੁਸੀਂ ਮੈਨੂੰ ਜ਼ਰੂਰ ਦੱਸਿਓ। ਜਦੋਂ ਆਪਾਂ ਕਰ ਲਏ ਜੀ ਪਕੌੜੇ ਤਿਆਰ ਤੇ ਇੰਨੇ ਬੱਚੇ ਵੀ ਟਿਊਸ਼ਨ ਤੋਂ ਘਰ ਆ ਗਏ ਤੇ ਸਾਰਿਆਂ ਨੇ ਰਲ ਮਿਲ ਕੇ ਪਕੌੜੇ ਖਾਧੇ, ਬਹੁਤ ਹੀ ਜ਼ਿਆਦਾ ਟੇਸਟੀ ਬਣੇ ਤੇ ਆਪਾਂ ਤੁਹਾਨੂੰ ਇਹ ਦਿਖਾਉਣੇ ਆ। ਤੇ ਹੁਣ ਦੱਸਿਓ ਇਹਦੀਆਂ ਜਿਹੜੀਆਂ ਚੁੰਝਾਂ ਜਿਹੀਆਂ ਨਿਕਲੀਆਂ ਹੈਗੀਆਂ ਤਿੱਖੀਆਂ, ਉਹ ਕੁਛ ਪਿਆਜ਼ ਦੀਆਂ ਜਾਂ ਆਲੂ ਦੀਆਂ? ਤਾਂ ਇਹ ਬਿਲਕੁਲ ਹੀ ਮੈਂ ਤੁਹਾਨੂੰ ਦੱਸਿਆ ਸੀ ਜਮਾਂ ਕੈਕਟਸ ਵਰਗੇ ਬਣੇ ਆ ਖੜ੍ਹੇ ਖੜ੍ਹੇ, ਬਹੁਤ ਜ਼ਿਆਦਾ ਵਧੀਆ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣਦੇ ਆ। ਤੇ ਸਭ ਤੋਂ ਜ਼ਿਆਦਾ ਵਧੀਆ ਗੱਲ ਹੈ ਕਿ ਇਹ ਬਹੁਤ ਛੇਤੀ ਤਿਆਰ ਹੁੰਦੇ ਹੈਗੇ। ਇੱਕ ਵਾਰੀ ਮੇਰੇ ਕਹਿਣ 'ਤੇ ਤੁਸੀਂ ਇਹ ਪਕੌੜੇ ਬਣਾ ਕੇ ਚਾਹੇ ਇਮਲੀ ਦੀ ਚਟਨੀ ਨਾਲ ਖਾਓ, ਚਾਹੇ ਤੁਸੀਂ ਗ੍ਰੀਨ ਸੌਸ ਨਾਲ ਖਾਓ, ਤੇ ਬਣਾ ਕੇ ਜ਼ਰੂਰ ਦੇਖਿਓ। ਧੰਨਵਾਦ ਜੀ।